ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀ ਗੱਲਬਾਤ ਕਰਾਂਗੇ, ਆਪਾਂ ਕਰਾਂਗੇ ਜੀ ਸੂਣ ਤੋਂ ਪਹਿਲਾਂ ਆਪਾਂ ਪਸ਼ੂ ਨੂੰ ਕੀ ਡਾਈਟ ਪਲੇਨ ਪਾਉਣੇ ਆਂਗੇ, ਵੀ ਆਪਾਂ ਫੀਡ 'ਚ ਵੀ ਕੀ ਪਾਉਣੇ ਆਂਗੇ ਤਾਂ ਕਿ ਪਸ਼ੂ ਸੂਣ ਤੋਂ ਪਹਿਲਾਂ ਜਿਹੜਾ ਪਸ਼ੂ ਆ ਸਹੀ ਤਿਆਰ ਹੋ ਸਕੇ। ਇਹ ਹੈ ਜੀ ਆਪਣੇ ਕਟਰੂ, ਇਹ ਹੈ ਜੀ ਆਪਣਾ ਤੋਕੜ ਮੱਝ ਹੈ ਜਿਹੜੀ, ਉਹਦਾ ਕੱਟਾ ਜੀ। ਇਹਦੀ ਮੰਮਾ ਵੀ ਹੁਣ ਇਹਨੂੰ ਦੁੱਧ ਚੁੰਘਾਉਣਾ ਬੰਦ ਕਰਤਾ। ਇਹ ਜਿਹਦੀ ਏਜ ਹੈਗੀ ਆ 10 ਮੰਥ ਦੀ ਅਤੇ ਇਹਦੀ ਗਰੋਥ ਬਹੁਤ ਵਧੀਆ ਜੀ। ਅਤੇ ਇਹ ਹੈ ਜੀ ਬੂਰਾ ਕੱਟਾ ਅਤੇ ਇਹਦੀ ਏਜ ਹੋ ਗਈ ਜੀ 1 ਸਾਲ ਦੀ। ਇਹ ਕੱਟੀ ਦੀ ਏਜ ਵੀ 1 ਸਾਲ ਦੀ ਹੈਗੀ। ਅਤੇ ਜਿਹੜੀ ਆਪਾਂ ਮੱਝ ਲੈਤੀ ਸੀ ਜੀ ਬੂਰੀ, ਉਹਦੇ ਨਾਲ ਇਹ ਕੱਟਾ ਆਇਆ ਸੀ। ਥੋੜ੍ਹਾ ਜਿਹਾ ਸ਼ੁਰੂ ਤੋਂ ਕਮਜ਼ੋਰ ਸੀ ਅਤੇ ਇਸ ਤੋਂ ਬਾਅਦ ਆਪਾਂ ਇਹਨੂੰ ਵਧੀਆ ਫੀਡ ਫੂਡ ਪਾ ਕੇ ਵਧੀਆ ਤਿਆਰ ਕੀਤਾ ਹੈਗਾ। ਅਤੇ ਇਹ ਕੱਟਾ ਗਾ ਜਿਹੜਾ ਜੀ, ਇਹ ਆਪਣੀ ਹੁਣ ਵਾਲੀ ਝੋਟੀ ਜਿਹੜੀ ਸੱਜਰ ਸੂਈ ਹੋਈ ਆ ਝੋਟੀ, ਉਹਦਾ ਕੱਟਾ ਗਾ। ਅਤੇ ਇਹਨੂੰ ਆਪਾਂ ਦੁੱਧ ਜੀ ਹੁਣ ਘਟਾਇਆ ਹੈਗਾ। ਹੁਣ ਵੀ ਆਪਾਂ ਇਹਨੂੰ ਘੱਟੋ ਘੱਟ ਦਿਨ ਦਾ 2 ਕਿੱਲੋ ਦੁੱਧ ਜਿਹੜਾ ਹਜੇ ਵੀ ਪਿਲਾਉਣੇ ਹੈਗੇ। ਅਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ ਪਸ਼ੂਆਂ ਬਾਰੇ। ਜਿਹੜੀ ਇਹ ਝੋਟੀ ਹੈ ਜੀ, ਇਹ ਆਪਾਂ ਹੁਣੇ ਇਹਦੇ ਟੀਕਾ ਭਰਾਇਆ ਹੈਗਾ, ਹਜੇ 20 ਕੁ ਦਿਨ ਹੋਏ ਨੇ ਜੀ। ਹਜੇ ਇਹਦਾ ਪਤਾ ਲੱਗੂਗਾ ਆਪਾਂ ਨੂੰ ਵੀ ਕਿਵੇਂ ਇਹ ਗੱਭਣ ਰਹਿੰਦੀ ਆ, ਅਤੇ ਪਰਮਾਤਮਾ ਕਿਰਪਾ ਕਰਨਗੇ ਜੀ। ਅਤੇ ਪਿਛਲੀ ਵਾਰ ਵੀ ਆਪਾਂ ਭਰਾਇਆ ਸੀ ਅਤੇ ਟੀਕਾ। ਅਤੇ ਚਲੋ ਜੀ, ਇਹਦੀ ਏਜ ਹੋ ਗਈ ਜਿਹੜੀ 2.5 ਮੰਥ, 2.5 ਸਾਲ ਦੀ ਏਜ ਹੈ ਇਹਦੀ। ਅਤੇ ਆਹ ਝੋਟੀ ਹੈ ਜੀ, ਜਿਹਦੇ ਬਾਰੇ ਆਪਾਂ ਤੁਹਾਨੂੰ ਗੱਲਬਾਤ ਕਰਦੇ ਹਾਂ ਵੀ ਹੁਣ ਆਪਾਂ ਇਹਨੂੰ ਡਾਈਟ ਪਲੇਨ 'ਚ ਕੀ ਪਾ ਰਹੇ ਆਂਗੇ, ਵੀ ਸੂਣ ਤੋਂ ਪਹਿਲਾਂ ਆਪਾਂ ਪਸ਼ੂ ਨੂੰ ਕੀ ਪਾਉਣਾ ਜ਼ਰੂਰੀ ਹੈ ਤਾਂ ਕਿ ਉਹ ਪਸ਼ੂ ਜੀ ਵਧੀਆ ਦੁੱਧ 'ਤੇ ਆ ਸਕੇ। ਅਤੇ ਹਜੇ ਜੀ ਇਹਨੇ ਲੇਵਾ ਬਣਾਉਣਾ ਸ਼ੁਰੂ ਕੀਤਾ ਹੈਗਾ ਅਤੇ ਹਜੇ ਤਾਂ ਇਹਦਾ ਇੱਕ ਮੰਥ ਤੋਂ ਪਏ ਨੇ ਜੀ ਉੱਪਰ ਕਈ ਦਿਨ, ਅਤੇ ਹਜੇ ਆਪਾਂ ਇਹਨਾਂ ਨੂੰ 1-2 ਦਿਨ ਹੀ ਹੋਏ ਨੇ ਜੀ ਫੀਡ ਪਾਉਣ ਲੱਗਿਆਂ ਨੂੰ। ਅਤੇ ਹੁਣ ਆਪਾਂ ਇਹਨੂੰ ਨਾਲੇ ਜਿਹੜੀ ਵੀ ਇਹਨੂੰ ਫੀਡ ਪਾਉਣੀ, ਆਪਾਂ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਾਂਗੇ। ਅਤੇ ਇਹ ਝੋਟੀ ਜੀ ਆਪਣੀ ਪਹਿਲਣ ਸੂਈ ਹੋਈ ਝੋਟੀ ਹੈ ਜੀ। ਇਹਨੇ ਵਧੀਆ ਲੇਵਾ ਜਿਹੜਾ ਬਣਾ ਲਿਆ ਜੀ ਅਤੇ ਇਹ ਵਧੀਆ ਦੁੱਧ 'ਤੇ ਚੱਲਦੀ ਹੈਗੀ। ਅਤੇ ਪਹਿਲੇ ਸੂਏ ਵਧੀਆ ਜੀ ਇਹਦੇ ਥੱਲੇ ਹੈਗਾ 10-11 ਕਿੱਲੋ ਦੁੱਧ। ਅਤੇ ਫਿਰ ਕੁਛ ਜੀ ਇਹਨੇ ਕਾੜਾ ਵਗੈਰਾ ਨਹੀਂ ਪੀਤਾ ਹੈਗਾ, ਨਹੀਂ ਦੁੱਧ ਤਾਂ ਇਹ ਕਿੱਲੋ ਖੰਡ ਹੋਰ ਵੀ ਵੱਧ ਜਾਂਦੀ। ਅਤੇ ਇਹ ਝੋਟੀ ਆ ਜੀ ਆਪਣੀ ਤੀਜੇ ਸੂਏ ਸੂਣ ਵਾਲੀ ਹੈਗੀ ਇਹ ਝੋਟੀ ਜੀ। ਇਹਦੇ ਥੱਲੇ ਵੀ ਵਧੀਆ ਦੁੱਧ ਸੀ ਜੀ, 13-14 ਲੀਟਰ ਦੁੱਧ ਦਿੱਤਾ ਜੀ ਇਹਨੇ ਦੂਜੇ ਸੂਏ। ਪਹਿਲੇ ਸੂਏ ਹੈਗਾ ਸੀ 10-11 ਕਿੱਲੋ ਦੁੱਧ ਇਹਦੇ ਥੱਲੇ ਜੀ, ਅਤੇ ਬਹੁਤ ਵਧੀਆ ਜੀ। ਪਰ ਇਹ ਥੋੜ੍ਹੇ ਜਿਹੇ ਇਹਦੇ ਫਲਵੈਰੀ ਹੋਣ ਕਰਕੇ ਜੀ, ਇਹ ਸ਼ੁਰੂ ਤੋਂ ਹੀ ਮੇਰੀ ਭੂਆ ਜੀ ਕੋਲੋਂ ਲਿਆਏ ਸੀ ਅਤੇ ਉਹਨਾਂ ਕੋਲੇ ਥੋੜ੍ਹਾ ਥੋੜ੍ਹਾ ਜਿਹੇ ਸੀ। ਇਸ ਤੋਂ ਬਾਅਦ ਅਸੀਂ ਇਹਦਾ ਟਰੀਟਮੈਂਟ ਕਰਾ ਲਿਆ, ਇਸ ਤੋਂ ਗਾਹਾਂ ਬਿਮਾਰੀ ਜਿਹੜੀ ਨਹੀਂ ਵਧੀ। ਅਤੇ ਇਹ ਝੋਟੀ ਹੈ ਜਿਹੜੀ ਆਪਣੀ ਤੋਕੜ ਆ ਗਈ, ਇਹ ਜੀ ਇੱਕ ਟਾਈਮ ਦੁੱਧ ਦਿੰਦੀ ਹੈਗੀ ਅਤੇ ਇਹਦਾ ਹਜੇ ਪਿਆ ਜੀ ਟਾਈਮ। ਇਹ ਆਪਣੀ ਸੂਗੀ ਜੀ ਸਿਆਲਾਂ ਦੇ ਵਿੱਚ ਸੂਗੀ ਇਹ ਤਾਂ ਜੀ, ਪੋਹ ਦੇ ਮਹੀਨੇ 'ਚ, ਪੋਹ ਮਾਘ ਜਿਹੇ 'ਚ। ਇਹ ਜੀ ਬੂਰੀ ਮੱਝ, ਇਹਦਾ ਵੀ ਇੱਕ ਮੰਥ ਰਹਿ ਗਿਆ। ਅਤੇ ਆਪਾਂ ਇਹਨੂੰ ਹੁਣ ਇਹਨੂੰ ਵੀ ਜਿਹੜੀ ਆਪਾਂ ਖੁਰਾਕ ਪਾਉਣੀ 1-2 ਦਿਨ ਹੀ ਹੋਏ ਨੇ ਸ਼ੁਰੂ ਕੀਤੀ ਹੈਗੀ। ਅਤੇ ਆਪਾਂ ਤੁਹਾਡੇ ਨਾਲ ਵੀਡੀਓ 'ਚ ਸ਼ੇਅਰ ਕਰਦੇ ਹਾਂ, ਗੱਲਬਾਤ ਕਰਦੇ ਹਾਂ ਵੀ ਆਪਾਂ ਪਸ਼ੂਆਂ ਨੂੰ ਜਿਹੜੀ ਕੀ ਖੁਰਾਕ ਪਾਉਣੇ ਹੈਗੇ ਤਾਂ ਕਿ ਪਸ਼ੂ ਜਿਹੜਾ ਸੂਣ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਕਿਵੇਂ ਸਹੀ ਤਰੀਕੇ ਦੇ ਨਾਲ ਤਿਆਰ ਕਰ ਸਕੀਏ ਤਾਂ ਕਿ ਉਹ ਆਉਣ ਵਾਲੇ ਸਮੇਂ 'ਚ ਵਧੀਆ ਦੁੱਧ 'ਤੇ ਆ ਸਕਣ। ਚਲੋ ਜੀ, ਆਪਾਂ ਕਰਦੇ ਹਾਂ ਗੱਲ।
ਹਾਂਜੀ, ਹੁਣ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਾਂਗੇ, ਇਹ ਵੀਡੀਓ ਸ਼ੇਅਰ ਕਰਾਂਗੇ ਵੀ ਆਪਾਂ ਸੂਣ ਤੋਂ ਪਹਿਲਾਂ ਪਸ਼ੂਆਂ ਨੂੰ ਕਿੰਨਾ ਮੰਥ ਪਹਿਲਾਂ ਆਪਾਂ ਜਿਹੜਾ ਪਸ਼ੂਆਂ ਨੂੰ ਕੀ ਖੁਰਾਕ ਪਾਉਣੀ ਚਾਹੀਦੀ ਆ ਤੇ ਅਸੀਂ ਡਾਈਟ ਪਲਾਨ ਦੇ ਵਿੱਚ ਪਸ਼ੂਆਂ ਨੂੰ ਕੀ ਖੁਰਾਕ ਪਾਉਣੀ ਆ, ਉਹ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆਂਗੇ। ਤੇ ਜਿਹੜਾ ਬਾਕੀ ਪਸ਼ੂਆਂ ਨੂੰ ਜੀ ਹਮੇਸ਼ਾ ਸੰਤੁਲਨ ਖੁਰਾਕ ਪਾਓ ਤੇ ਆਪਾਂ ਕਦੇ ਵੀ ਬਾਜ਼ਾਰੂ ਜਿਹੜੀ ਖੁਰਾਕ ਆ ਉਹ ਨਹੀਂ ਪਾਉਂਦੇ। ਤੇ ਜਿਹੜੀ ਆਪਾਂ ਖੁਰਾਕ ਪਸ਼ੂਆਂ ਨੂੰ ਪਾਉਣੇ ਆ ਜੀ, ਉਹ ਆਪਾਂ ਘਰ ਦੀ ਬਣਾਈ ਹੋਈ ਜਿਹੜੀ ਖੁਰਾਕ ਆ ਉਹ ਪਸ਼ੂਆਂ ਨੂੰ ਪਾਉਣੇ ਆਂਗੇ। ਤੇ ਆਪਾਂ ਜਿਹੜਾ ਪਸ਼ੂਆਂ ਨੂੰ ਵੀ ਆਪਾਂ ਹੋਰ ਵੀ ਖੁਰਾਕ ਦੇ ਨਾਲ ਨਾਲ ਜਿਹੜਾ ਹੋਰ ਵੀ ਕੋਈ ਆਪਾਂ ਵਿਟਾਮਿਨ ਵਗੈਰਾ ਦਿੰਦੇ ਆ, ਤੇ ਉਹ ਆਪਾਂ ਕਿਹੜੀ ਵਿਟਾਮਿਨ ਆ ਜਿਹੜਾ ਪਸ਼ੂਆਂ ਨੂੰ ਦਿੰਦੇ ਆਂਗੇ, ਕੋਈ ਵੀ ਲੀਵਰ ਟੌਨਿਕ ਦਿੱਤਾ ਜਾਂਦਾ ਗਾ, ਤਾਂ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਵੀ ਅਸੀਂ ਫੀਡ ਦੇ ਵਿੱਚ ਕੀ ਚੀਜ਼ ਪਾਉਣੇ ਆਂਗੇ। ਤੇ ਚਲੋ ਜੀ, ਤੁਸੀਂ ਵੀਡੀਓ ਨੂੰ ਐਂਡ ਤੱਕ ਜੁੜੇ ਰਹੋ ਵੀਡੀਓ ਨਾਲ। ਤੇ ਇੱਕ ਆਪਣੇ ਕੋਲ ਜੀ ਜਿਹੜੀ ਆਹ ਵਾਲਾ ਗਾ, ਜਿਹੜਾ ਆਪਾਂ ਆਹ ਵਾਲਾ ਪਾਉਣੇ ਆਂਗੇ ਲੀਵਰ ਟੌਨਿਕ, ਜਿਹੜਾ ਆਹ ਕੰਪਨੀ ਦਾ ਆਪਾਂ ਜੀ। ਹਾਂਜੀ, ਜਿਹੜਾ ਆਪਾਂ ਆਹ ਲੀਵਰ ਟੌਨਿਕ ਹੈਗਾ, ਇਹ ਆਪਾਂ ਪਾਉਣੇ ਆਂਗੇ। ਤੇ ਇਹ ਆਪਾਂ ਜੀ ਇੱਕ ਮੰਥ ਰਹਿੰਦੇ ਜਿਹੜਾ ਇਹ ਲੀਵਰ ਟੌਨਿਕ ਹੈਗਾ, ਤੇ ਇਹ ਵਾਲੀ ਕੰਪਨੀ ਦਾ ਗਾ, ਇੱਕ ਮੰਥ ਰਹਿੰਦੇ ਆਪਾਂ ਪਸ਼ੂ ਸ਼ੁਰੂ ਕਰ ਦਿੰਦੇ ਹੈਗੇ। ਜਿਹੜੀ ਆਪਾਂ ਪਹਿਲਾਂ ਝੋਟੀਆਂ ਨੇ ਜੀ ਉਹਨਾਂ ਨੂੰ ਵੀ ਪਾ ਦਿੱਤਾ, ਤੇ ਜਿਹੜੀ ਆਪਣੀ ਸੂਣ ਵਾਲੀ ਤੀਜੇ ਚੌਥੇ ਸੂਏ ਮੱਝ ਆ ਜੀ, ਆਪਾਂ ਉਹਨੂੰ ਵੀ ਜਿਹੜਾ ਤੇ ਉਹਨੂੰ ਵੀ ਇਹ ਸ਼ੁਰੂ ਕਰਤਾ ਜਿਹੜਾ ਇਹ ਲੀਵਰ ਟੌਨਿਕ ਆ। ਇਹਦਾ ਕੋਈ ਬੈਨੀਫਿਟ ਨਹੀਂ ਹੈਗਾ ਜੀ, ਇਹ ਬਹੁਤ ਵਧੀਆ ਰਹਿੰਦਾ ਗਾ। ਤੇ ਇਹ ਵਾਲੀ ਆਪਾਂ ਕੰਪਨੀ ਦਾ ਪਾਉਣੇ ਆ, ਤੁਸੀਂ ਦੇਖ ਸਕਦੇ ਹੋਗੇ। ਇਹ ਆਪਾਂ ਡਾਕਟਰ ਤੋਂ ਹੀ ਮੰਗਵਾਇਆ ਸੀ ਜੀ, ਆਪਾਂ ਆਪ ਖੁਦ ਨਹੀਂ ਮੈਡੀਕਲ ਸਟੋਰ ਤੋਂ ਖਰੀਦਿਆ, ਆਪਣੇ ਡਾਕਟਰ ਨੇ ਜਿਹੜੇ। ਹਾਂਜੀ, ਜਿਹੜਾ ਲੀਵਰ ਟੌਨਿਕ ਆ ਜੀ, ਇਹ ਆਪਾਂ ਡਾਕਟਰ ਤੋਂ ਹੀ ਮੰਗਵਾਇਆ ਸੀ, ਆਪਣੇ ਜਿਹੜੇ ਡਾਕਟਰ ਨੇ, ਤੇ ਉਹ ਬਹੁਤ ਵਧੀਆ ਜੀ। ਆਪਾਂ ਜਿਹੜੀ ਆਪਣੀ ਪਹਿਲਾਂ ਝੋਟੀ ਸੂਈ ਹੋਈ ਆ, ਤੁਹਾਨੂੰ ਵੀਡੀਓ ਸ਼ੇਅਰ ਕੀਤੀ ਹੈਗੀ, ਤੇ ਉਹ ਝੋਟੀ ਨੂੰ ਵੀ ਆਪਾਂ ਇਹ ਪਾਤਾ ਜੀ। ਉਹਨੂੰ ਹਜੇ ਆਪਾਂ ਥੋੜ੍ਹਾ ਜਿਹਾ ਟਾਈਮ ਤੋਂ ਲੇਟ ਸ਼ੁਰੂ ਕੀਤਾ ਸੀ, ਉਹਨੂੰ ਆਪਾਂ 15 ਜਾਂ 20 ਦਿਨ ਰਹਿੰਦੇ ਸ਼ੁਰੂ ਕੀਤਾ ਸੀ। ਉਹਨੂੰ ਆਪਾਂ ਅੱਧਾ ਕੁ ਜਿਹੜੀ ਬੋਤਲ ਆ, ਅੱਧੀ ਕੁ ਬੋਤਲ ਪਾਈ ਆ। ਕੁਛ ਉਹਨੂੰ ਆਪਾਂ ਪਹਿਲਾਂ ਪਾਤਾ ਸੀ 15 ਕੁ ਦਿਨ ਜੀ, 15 ਕੁ ਦਿਨ ਆਪਾਂ ਸੂਣ ਤੋਂ ਬਾਅਦ ਪਾਤਾ ਉਹਨੂੰ। ਤੇ ਵਧੀਆ ਜੀ, ਉਹਦੇ ਨਾਲ ਬਹੁਤ ਛੇਤੀ ਦੁੱਧ ਤੇ ਆ ਗਈ ਆਪਣੀ ਝੋਟੀ ਹੈ ਜਿਹੜੀ। ਤੇ ਬਾਕੀ ਇਹਦੇ ਵਿੱਚ ਜੀ ਬਹੁਤ ਜ਼ਿਆਦਾ ਜਿਹੜੇ ਵਿਟਾਮਿਨ ਨੇ, ਜਿਵੇਂ ਇਹਦੇ ਵਿੱਚ ਐਚ ਵਿਟਾਮਿਨ ਏ ਆ ਗਿਆ, vitamin D, vitamin E, vitamin C, mineral ਆ ਗਏ ਤੇ CR vitamin ਆ ਗਏ ਤੇ B12, mineral 'ਚ SE ਤੇ ਮਿਨਰਲ ZN, ਤੇ ਜਿਹੜੇ ਇਹ ਵਿਟਾਮਿਨ ਆ ਗਏ ਜੀ, ਜਿਹੜਾ ਇਹ ਥਣਾਂ ਦਾ ਸੰਪੂਰਨ ਵਿਕਾਸ ਕਰਦਾ ਜਿਹੜਾ ਇਹ ਹੈਗਾ ਪ੍ਰੋਡਕਟ ਹੈਗਾ। ਤੇ ਬਾਕੀ ਪਸ਼ੂ ਦਾ ਜਿਹੜਾ ਲੇਵਾ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਸਹਾਇਕ ਹੈਗਾ। ਤੇ ਆਪਾਂ ਇਹਨੂੰ ਜੀ ਇੱਕ ਪਸ਼ੂ ਨੂੰ ਕਿੰਨਾ ਦੇਣਾ ਹੁੰਦਾ? ਇਹਨੂੰ ਇੱਕ ਪਸ਼ੂ ਨੂੰ ਜੀ ਆਪਾਂ ਇਹ 10 ਤੋਂ 15 ml ਦੇਣਾ ਹੁੰਦਾ ਗਾ। ਇਹਦੇ ਉੱਤੇ ਜਿਹੜਾ ਕੈਪ ਹੈਗਾ ਜੀ, ਇਹਦੇ ਉੱਤੇ ਨਿਸ਼ਾਨੀ ਲੱਗੀ ਹੁੰਦੀ ਜਿਵੇਂ ਇਹ 'ਚ 10, 15, 20, 20, 25 ਹੋ ਗਿਆ, 30 ml ਤੱਕ ਦਾ ਇਹ ਜਿਹੜਾ ਤੇ ਇਹਦੇ ਨਾਲ ਜਿਹੜਾ ਦਿੱਤਾ ਹੋਇਆ ਢੱਕਣ ਦਾ, ਇਹਦੇ ਵਿੱਚ ਤੁਸੀਂ 15 ml ਜਿਹੜਾ ਹੈਗਾ ਤੁਸੀਂ ਪਾ ਸਕਦੇ ਹੋ। 15 ml ਤੋਂ ਨੀਚੇ ਨੀਚੇ ਪਾਉਣਾ ਜੀ, 10 ਵੀ ਪਾ ਸਕਦੇ ਹੋ, 10 ਤੋਂ ਨੀਚੇ ਨਹੀਂ ਪਾਉਣਾ, 10 ਤੋਂ ਉੱਪਰ, 15 ਤੋਂ ਨੀਚੇ ਜਿਹੜਾ ਆਪਾਂ ਇਹ ਡੇਲੀ ਪਸ਼ੂ ਨੂੰ ਡੇਲੀ ਰੂਟੀਨ ਦੇ ਵਿੱਚ ਦੇਣਾ ਗਾ। ਇਹ ਤੁਹਾਡਾ ਪਸ਼ੂ ਜੀ ਜਿਵੇਂ ਵੀ ਖਾਂਦਾ ਗਾ, ਤੁਸੀਂ ਉਸ ਤਰੀਕੇ ਦੇ ਨਾਲ ਹੀ ਜਿਹੜਾ ਇਹ ਪਾਇਓ। ਤੇ ਆਪਾਂ ਜੀ ਆਪਣੀਆਂ ਮੱਝਾਂ ਨੇ ਜਿਹੜੀਆਂ, ਆਪਾਂ ਨੂੰ ਰੋਟੀ ਦੇ ਉੱਤੇ ਪਾ ਕੇ ਲਿਕੁਇਡ ਨੂੰ ਤੇ ਰੋਟੀ ਉੱਤੇ ਚੋਪੜ ਕੇ ਆਪਾਂ ਤੇ ਉਹਦੇ ਨਾਲ ਇਹਨੂੰ ਖਵਾ ਦੇਣਾ। ਕਈ ਵਾਰ ਜੀ ਪਸ਼ੂ ਸਮੈਲ ਜੀ ਮੰਨ ਜਾਂਦੇ ਨੇ, ਜਦੋਂ ਪਸ਼ੂ ਸਮੈਲ ਮੰਨ ਜਾਏ ਤਾਂ ਆਪਾਂ ਉਹਦੇ ਉੱਤੇ ਇੱਕ ਰੋਟੀ ਹੋਰ ਜੀ ਉੱਤੇ ਨਾਲ ਮੁੱਧੀ ਮਾਰ ਕੇ, ਦੋ ਰੋਟੀਆਂ ਇਕੱਠੀਆਂ ਜੋੜ ਕੇ ਤੇ ਉਹਦੇ ਵਿਚਾਲੇ ਲਿਕੁਇਡ ਪਾ ਕੇ ਤਾਂ ਦੇ ਦੇਣੇ, ਤੇ ਵਧੀਆ ਆਰਾਮ ਦੇ ਨਾਲ ਜਿਹੜੇ ਆਪਣੇ ਪਸ਼ੂ ਨੇ ਜੀ ਉਹ ਲਿਕੁਇਡ ਨੂੰ ਜਿਹੜਾ ਲੈ ਲੈਂਦੇ ਨੇ। ਤੇ ਇਹ ਵਿਟਾਮਿਨ ਜੀ ਦੇਣਾ ਪਸ਼ੂ ਨੂੰ ਬਹੁਤ ਜ਼ਰੂਰੀ ਹੈਗਾ, ਬਹੁਤ ਫਾਇਦੇਮੰਦ ਹੈਗਾ। ਇੱਕ ਆਪਾਂ ਇਹਦੇ ਨਾਲ ਜੀ ਹੋਰ ਪ੍ਰੋਡਕਟ ਪਾਉਣੇ ਹੈਗੇ, ਜਿਹੜਾ ਇਹ ਪ੍ਰੋਡਕਟ ਹੈਗਾ ਜੀ, ਇਹ ਪਾਉਣੇ ਆਪਾਂ ਮੈਟਾਬੋਲਾਈਟ ਮੈਕਸ ਜਿਹੜਾ ਇਹ ਪਾਉਣੇ ਹੈਗੇ। ਇਹਦੇ ਵਿੱਚ ਪਾਊਚ ਹੁੰਦੇ ਨੇ ਜੀ, ਇਹਦੇ ਵਿੱਚ ਪਾਊਡਰ ਹੁੰਦਾ ਗਾ, ਇਹਦੇ ਵਿੱਚ ਛੋਟੇ ਛੋਟੇ ਪਾਊਚ ਨੇ ਤੇ ਇਹਦੇ ਵਿੱਚ ਹੈਗੇ ਨੇ ਜੀ, ਆਹ ਪਾਊਚ ਨੇ ਇਹਦੇ ਵਿੱਚ। ਤੇ ਇਹ ਪਾਊਚ ਦੇ ਵਿੱਚ ਜੀ 50 ਗ੍ਰਾਮ ਜਿਹੜਾ ਪਾਊਡਰ ਹੈਗਾ ਤੇ ਇਹਦੇ ਵਿੱਚ ਹੁੰਦਾ ਹੈਗਾ। ਤੇ ਇਹ ਪਾਊਚ ਵੀ ਬਹੁਤ ਜ਼ਿਆਦਾ ਜੀ ਜਿਹੜਾ ਇਹ ਪਾਉਣੇ ਆਪਾਂ ਪ੍ਰੋਡਕਟ, ਇਹ ਬਹੁਤ ਵਧੀਆ ਹੈਗਾ। ਤੇ ਇਹਦੇ ਵਿੱਚ ਇਹ 1 ਕਿਲੋ ਦੀ ਪੈਕਿੰਗ ਆ ਗਈ, ਇਹਦੇ ਵਿੱਚ 20 ਪਾਊਚ ਨੇ। ਇੱਕ ਪਾਊਚ ਹੈ ਜਿਹੜਾ ਉਹ 50 ਗ੍ਰਾਮ ਦਾ ਹੈਗਾ। ਇਹ ਵੀ ਆਪਾਂ ਡੇਲੀ ਇੱਕ ਪਾਉਣਾ। ਵੈਸੇ ਜੀ ਇਹ ਆਪਾਂ ਨੂੰ ਇਹਦੇ ਵਿੱਚ ਜਿਹੜਾ ਆਪਾਂ ਨੂੰ ਆ ਨਿਕਲਦਾ ਹੁੰਦਾ ਗਾ, ਇਹਦੇ ਵਿੱਚ ਆਹ ਵਾਲੀ ਸਲਿੱਪ ਨਿਕਲਦੀ ਹੁੰਦੀ ਆ, ਇਹਦੇ ਉੱਤੇ ਲਿਖਿਆ ਹੁੰਦਾ ਵੀ ਆਪਾਂ ਤੁਸੀਂ ਡੇਲੀ ਰੂਟੀਨ ਦੇ ਵਿੱਚ ਦੋ ਪਾਉਣੇ ਨੇ। ਇਹਦੇ ਉੱਤੇ ਇੱਥੇ ਟਿੱਕ ਲਾਉਣ ਨੂੰ ਲਿਖਿਆ ਹੁੰਦਾ ਹੈਗਾ ਤੇ ਇਹਦੇ ਵਿੱਚ ਦੱਸਿਆ ਹੁੰਦਾ ਵੀ ਤੁਸੀਂ ਡੇਲੀ ਆਪਾਂ ਦੋ ਪਾਉਣੇ ਨੇ, ਇਹਦੇ ਵਿੱਚ ਨਹੀਂ ਆਇਆ। ਤੇ ਪਰ ਜਿਹੜਾ ਆਪਾਂ ਪਾਉਣੇ ਆ ਜੀ, ਆਪਾਂ ਇਹਨੂੰ ਡੇਲੀ ਰੂਟੀਨ ਦੇ ਵਿੱਚ ਸਿਰਫ ਇੱਕ ਹੀ ਪਾਉਣੇ ਹੈਗੇ। ਤੇ ਥੋੜ੍ਹੇ ਇਹਨੂੰ ਪਸ਼ੂ ਜੀ ਵੀ ਆਇਆ ਵੀ ਸਮੈਲ ਜੀ ਤਾਂ ਹੁੰਦੀ ਹੈ ਇਹਦੇ ਵਿੱਚ, ਪਸ਼ੂ ਥੋੜ੍ਹਾ ਜਿਹਾ ਇਹਨੂੰ ਔਖਾ ਖਾਂਦੇ ਨੇ। ਕਿਉਂ ਇਹਨੂੰ ਐਂ ਕਰਨਾ ਜੀ ਤੁਸੀਂ, ਜਿਵੇਂ ਸ਼ਾਮ ਦਾ ਟਾਈਮ ਹੋ ਗਿਆ, ਪਸ਼ੂ ਨੂੰ ਥੋੜ੍ਹਾ ਜਿਹਾ ਤੁਸੀਂ ਉਹਨਾਂ ਮੂਹਰੇ ਚਾਰਾ ਪਾ ਦੇਣਾ ਜਾਂ ਤੂੜੀ ਪਾ ਦੇਣੀ ਜਾਂ ਸੰਨੀ ਵਗੈਰਾ ਪਾ ਦੇਣੀ ਹੈ, ਉਹਦੇ ਵਿੱਚ ਇਹਨਾਂ ਨੂੰ ਥੋੜ੍ਹਾ ਜਿਹਾ ਤੁਸੀਂ ਪਾ ਦੇਣਾ ਗਾ ਦਾਣੇ ਦੇ ਵਿੱਚ ਮਿਕਸ ਕਰਕੇ। ਜੇ ਤਾਂ ਥੋੜ੍ਹਾ ਇਹਨੂੰ ਗਿੱਲਾ ਜਿਹਾ ਕਰਕੇ ਪਾ ਦਿਓ, ਵੀ ਜ਼ਿਆਦਾ ਵੀ ਨਾ ਕਰੋ ਕਿ ਤਾਂ ਉਹਨੂੰ ਪਸ਼ੂ ਦੇ ਗਲੇ ਨੂੰ ਲੱਗੇ। ਉਹਨੂੰ ਥੋੜ੍ਹਾ ਜਿਹਾ ਜੀ ਦਰਦਰਾ ਜਿਹਾ ਕਰਕੇ ਉਹਨੂੰ ਇੱਦਾਂ ਪਾ ਦਿਓ। ਜੇ ਤੁਹਾਡਾ ਪਸ਼ੂ ਸੁੱਕਾ ਮਿਕਸ ਕਰਿਆ ਹੋਇਆ ਖਾਂਦਾ ਗਾ ਦਾਣੇ ਦੇ ਵਿੱਚ, ਤਾਂ ਤੁਸੀਂ ਸੁੱਕਾ ਉਹਨੂੰ ਥੋੜ੍ਹੇ ਜਿਹੇ ਚਾਰੇ ਦੇ ਵਿੱਚ ਪਾ ਦਿਓ। ਤੇ ਬਾਕੀ ਧਿਆਨ ਨਾਲ ਪਾਇਓ ਜੀ, ਹੋਰ ਪਸ਼ੂ ਜਿਹੜਾ ਦੂਜਾ ਨਾ ਖਾਵੇ। ਤੇ ਇੱਕ ਆਪਾਂ ਜੀ ਪਾਉਣੇ ਆ ਇਹ ਵੀ ਬਹੁਤ ਜ਼ਿਆਦਾ ਫਾਇਦੇਮੰਦ ਆ। ਜਿਵੇਂ ਕੋਈ ਪਸ਼ੂ ਆ ਜੀ, ਉਹਦੇ ਜੇਰ ਨਹੀਂ ਪੈਂਦੀ ਹੈਗੀ, ਤਾਂ ਜੇਰ ਦੀ ਪ੍ਰੋਬਲਮ ਆ, ਤਾਂ ਇਹਦੇ ਨਾਲ ਜਿਹੜਾ ਬਹੁਤ ਵਧੀਆ ਹੈਗਾ, ਬਹੁਤ ਛੇਤੀ ਟਾਈਮ ਦੇ ਅੰਦਰ ਜਿਹੜਾ ਜੇਰ ਆ ਪਸ਼ੂ ਦੀ ਪੈਂਦੀ ਆ। ਤੇ ਇਹ ਜਿਹਦੇ ਨਾਲ ਲੇਵਾ ਵੀ ਬਹੁਤ ਵਧੀਆ ਬਣਾਉਣ ਦੇ ਵਿੱਚ ਸਹਾਇਕ ਹੈਗਾ। ਤੇ ਤੀਜੇ ਨੰਬਰ ਜੀ ਇਹਦੇ ਨਾਲ ਜਿਹੜਾ ਪਸ਼ੂ ਆ ਤੁਹਾਡਾ ਬਹੁਤ ਪਾਉਣੇ ਆ, ਇਹਦੇ ਨਾਲ ਜਿਹੜਾ ਪਸ਼ੂ ਆ ਜਿਹੜਾ ਸੂਣ ਤੋਂ ਬਾਅਦ ਸਹੀ ਟਾਈਮ 'ਤੇ ਜਿਹੜਾ ਪਸ਼ੂ ਆ ਤੁਹਾਡਾ ਵਾਧੇ ਸਿਰ ਹੋ ਜਾਂਦਾ ਗਾ।
ਤੇ ਕੋਈ ਜ਼ਿਆਦਾ ਟਾਈਮ ਨਹੀਂ ਜੀ ਉਹ ਹੁੰਦਾ ਹੈਗਾ, ਆਪਣੀ 100 ਭਾਂਤੀਆਂ ਦਵਾਈਆਂ ਲਿਆ ਕੇ ਇੱਧਰੋਂ ਉੱਧਰੋਂ ਦਿੰਦੇ ਆਂਗੇ ਤੇ ਬਹੁਤ ਵਧੀਆ ਜੀ ਇਹਦਾ ਰਿਜ਼ਲਟ ਹੈਗਾ। ਅਸੀਂ ਸ਼ੁਰੂ ਤੋਂ ਲੈ ਕੇ ਕਈ ਪਸ਼ੂ ਨੂੰ ਅਸੀਂ ਇਹ ਜਿਹੜਾ ਪ੍ਰੋਡਕਟ ਆ ਪਾ ਚੁੱਕੇ ਆਂਗੇ ਤੇ ਆਪਾਂ ਕੋਈ ਇਹਦੀ ਉਹ ਨਹੀਂ ਕਰਦੇ ਹੈਗੇ ਵੀ ਆਪਾਂ ਕੋਈ ਇਹਦੀ ਮਸ਼ਹੂਰੀ ਕਰਦੇ ਹਾਂ। ਜਿਹੜਾ ਵੀ ਅਸੀਂ ਆਪਦੇ ਪਸ਼ੂਆਂ ਨਾਲ ਜਿਹੜਾ ਵੀ ਕੋਈ ਜਿਹੜੀ ਚੀਜ਼ ਪਾਉਣੇ ਆਗੇ, ਕੋਈ ਵੀ ਪ੍ਰੋਡਕਟ ਪਾਉਣੇ ਆ ਜਾਂ ਉਹਨੂੰ ਕੀ ਖੁਰਾਕ ਦਿੰਦੇ ਆ, ਉਹ ਤੁਹਾਡੇ ਨਾਲ ਅਸੀਂ ਵੀਡੀਓ ਸ਼ੇਅਰ ਕਰਦੇ ਆਂਗੇ। ਸਾਡਾ ਕੋਈ ਕੰਪਨੀ ਦੇ ਨਾਲ ਕੋਈ ਵੀ ਉਹ ਨਹੀਂ ਹੈਗਾ ਵੀ ਤੁਸੀਂ ਕਹੋਗੇ ਪਤਾ ਨਹੀਂ ਇਹ ਮਸ਼ਹੂਰੀ ਕਰੀ ਜਾਂਦੇ ਨੇ, ਤੇ ਆਪਣਾ ਕੋਈ ਵੀ ਇੱਦਾਂ ਨਹੀਂ ਹੈਗਾ। ਅਸੀਂ ਤੁਹਾਨੂੰ ਆਪਦੇ ਜਿਹੜੀ ਡੇਲੀ ਰੂਟੀਨ ਦੇ ਵਿੱਚ ਜਿੱਦਾਂ ਵੀ ਪਸ਼ੂਆਂ ਨੂੰ ਪਾਉਣੇ ਆ, ਤੇ ਬਾਕੀ ਆਪਾਂ ਦਿਖਾਉਣੇ ਆ ਜੀ ਤੁਹਾਨੂੰ ਉਹਨਾਂ ਨੂੰ ਖੁਰਾਕ ਜਿਹੜੀ ਆਪਾਂ ਆਪਣੇ ਪਸ਼ੂ ਨੂੰ, ਹਾਂਜੀ, ਜਿਹੜੀ ਆਪਾਂ ਆਪਣੇ ਪਸ਼ੂ ਨੂੰ ਜਿਹੜੀ ਖੁਰਾਕ ਪਾਉਣੇ ਆਗੇ, ਇਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਇਹ ਖੁਰਾਕ ਪਾਉਣੇ ਆ ਜੀ ਆਪਾਂ ਇੱਕ ਪਸ਼ੂ ਨੂੰ ਆਪਾਂ। ਤੇ ਜੇ ਤੁਹਾਡਾ ਥੋੜ੍ਹਾ ਜਿਹਾ ਪਸ਼ੂ ਕਮਜ਼ੋਰ ਆਗਾ ਤੇ ਉਹਦੇ ਅੰਦਰ ਪਚਣ ਦੀ ਸ਼ਕਤੀ ਥੋੜ੍ਹੀ ਫਿਰ ਘੱਟ ਆ, ਤਾਂ ਤੁਸੀਂ ਉਹਨੂੰ ਥੋੜ੍ਹੀ ਜਿਹੀ ਲੇਟੀ ਹੋਰ ਘਟਾ ਕੇ ਪਾ ਦਿਓ। ਤਾਂ ਅਸੀਂ ਜੇ 1 ਕਿੱਲੋ 1.5 ਕਿੱਲੋ ਲੇਟੀ ਹੋਊ ਜਿਹੜੀ ਆਪਾਂ ਜਿਹਨੂੰ ਕੱਚੇ ਠੰਡੇ ਪਾਣੀ ਦੇ ਵਿੱਚ ਭਿਉਂ ਕੇ ਕੱਚੀ ਪਾਉਣੇ ਹੈਗੇ ਇੱਦਾਂ ਹੀ। ਜਿਵੇਂ ਆਪਾਂ ਸ਼ਾਮ ਟਾਈਮ ਹੁਣ ਇਹਨੂੰ ਬਸ ਆਪਾਂ ਭਿਉਂ ਦਾਂਗੇ, ਭਿਉਣ ਵਾਸਤੇ ਲਿਆ ਕੇ ਰੱਖੀ ਆਪਾਂ, ਤੇ ਹੁਣ ਆਪਾਂ ਇਹਨੂੰ ਬਸ ਭਿਉਂ ਦਾਂਗੇ। ਸਵੇਰੇ ਇਹਨੂੰ ਜੀ ਸੁਬਾਹ ਪਾ ਦਾਂਗੇ ਜਾਂ ਦੂਰੀ ਵਾਰ ਆਪਾਂ ਪੱਠੇ ਪਾਉਣੇ ਆ ਉਸ ਟਾਈਮ ਪਾ ਦਾਂਗੇ। ਜਿਵੇਂ ਤੁਸੀਂ ਇੱਕ ਪਸ਼ੂ ਨੂੰ ਤੇ ਇੱਕ ਮਹੀਨਾ ਪਹਿਲਾਂ ਇਹ ਤੁਸੀਂ ਜ਼ਰੂਰ ਸ਼ੁਰੂ ਕਰੋ ਲੇਟੀ, ਤਾਂ ਹੋ ਸਕਦਾ ਜੀ ਮਣ ਸਵਾ ਮਣ ਲੇਟੀ ਜਿਹੜੀ ਪਸ਼ੂ ਨੂੰ ਚਾਰੀ ਜਾਵੇ, ਤਾਂ ਜਿਹੜਾ ਪਸ਼ੂ ਜੀ ਵਧੀਆ ਦੁੱਧ ਤੇ ਆਉਂਦਾ ਗਾ। ਇਹ ਜਿਹੜਾ ਆਪਣਾ ਡੋਂਗਾ ਗਾ, ਇਹ ਆਪਣਾ ਹੈਗਾ ਜੀ 1.5 ਕਿੱਲੋ ਦਾ ਡੋਂਗਾ, 1.5 ਤੋਂ 1.75 ਪੈਂਦਾ। ਲੇਟੀ ਤਾਂ ਜੀ ਵੱਧ ਹੀ ਪੈਂਦੀ ਹੋਊ, ਜਿਵੇਂ ਫੀਡ ਆ ਥੋੜ੍ਹੀ ਜਿਹੀ ਹੌਲੀ ਹੁੰਦੀ, ਉਹ ਥੋੜ੍ਹੀ ਜਿਹੀ ਘੱਟ ਪੈਂਦੀ ਹੋਊਗੀ। ਤੇ ਇਹ ਪਾਉਣੇ ਆ ਜੀ ਆਪਾਂ ਫੀਡ, ਇਹ ਫੀਡ ਪਾਉਣੇ ਆ ਜੀ ਆਪਾਂ। ਜਿਵੇਂ ਹੁਣ ਆਪਣੀ ਝੋਟੀ ਦਾ ਰਹਿ ਗਿਆ ਇੱਕ ਮਹੀਨਾ, ਇੱਕ ਮਹੀਨਾ ਰਹਿ ਗਿਆ। ਹੁਣ ਆਪਾਂ ਜੀ ਇਹ 2.5 ਡੋਂਗੇ ਜਿਹੜੇ ਫੀਡ ਦੇ ਨੇ, ਉਹ ਵਾਲੇ ਡੋਂਗੇ ਨੇ ਜਿਹੜੇ ਆਪਾਂ 2.5 ਮਿਣ ਕੇ ਪਾ ਲਏ। 2.5 ਡੋਂਗੇ ਜੀ ਆਪਾਂ ਇਹਨਾਂ ਨੂੰ ਜਿਵੇਂ 2-2:30 ਵਜੇ ਭਿਉਂ ਦਿੰਦੇ ਹਾਂ। ਅਸੀਂ ਕਰਦੇ ਹਾਂ ਜੀ 4:30 ਵਜੇ ਸੰਨੀ ਰਲਾਉਂਦੇ ਆਂਗੇ, ਧੁੱਪ ਜ਼ਿਆਦਾ ਹੁੰਦੀ ਆ ਤੇ ਉਸ ਟਾਈਮ ਜੀ ਇਹ ਵਧੀਆ ਭਿੱਜ ਜਾਂਦੀ ਹੈਗੀ। ਤੇ ਇਹ ਜਿਹੜੀ ਫੀਡ ਆਪਾਂ ਪਾਉਣੇ ਆ, ਇਹ ਫੀਡ ਜੀ ਆਪਾਂ ਘਰ ਦੀ ਬਣਾਈ ਹੋਈ ਫੀਡ ਆ ਗਈ, ਕੋਈ ਆਪਾਂ ਮੁੱਲ ਦੀ ਖੁਰਾਕ ਨਹੀਂ ਪਾਉਂਦੇ ਹੈਗੇ। ਤੇ ਮੁੱਲ ਦੀ ਖੁਰਾਕ ਦੇ ਵਿੱਚ ਆਪਾਂ ਪਾਉਣੇ ਇਕੱਲੇ ਪ੍ਰੋਡਕਟ। ਤੇ ਇਹ ਜੀ ਫੀਡ ਆਪਾਂ ਜਿਹੜੀ ਪਸ਼ੂ ਨੂੰ ਪਾਉਣੇ ਆਗੇ, ਥੋੜ੍ਹੀ ਜਿਹੀ ਸੰਨੀ ਪਾਉਣੇ ਹੁੰਦੇ ਆ ਜੀ ਆਪਾਂ, 1.5 ਕੁ ਬੱਠਲ ਤੂੜੀ ਦਾ ਪਾ ਕੇ ਉਹਦੇ ਉੱਤੇ ਜਿਹੜੀ ਫੀਡ ਭਿਓਈ ਹੁੰਦੀ ਆ, ਬਸ ਇੱਦਾਂ ਹੀ ਉਹਨੂੰ ਰਲਾ ਦਿੰਦੇ ਹਾਂ। ਉੱਤੇ ਜੀ ਆਪਾਂ ਪਾ ਦਿੰਦੇ ਹਾਂ ਕਣਕ ਤੇ ਜੌਂ ਦਾ ਆਪਣਾ ਆਟਾ ਤਿਆਰ ਕਰਿਆ ਹੋਇਆ, ਉਹ ਆਪਾਂ ਪਾਉਣੇ ਹੁੰਦੇ ਜੀ ਥੋੜ੍ਹਾ ਥੋੜ੍ਹਾ, ਬਸ ਉਹ ਸਮੈਲ ਜਿਹੀ ਨਾਲ ਇੱਕ ਐਂ ਪਸ਼ੂ ਵਧੀਆ ਖਾ ਲੈਂਦੇ ਨੇ। ਤੇ ਇਹ ਪਾਉਣੇ ਆ ਜੀ ਆਪਾਂ ਇੱਕ ਪਸ਼ੂ ਨੂੰ ਸੂਣ ਤੋਂ ਪਹਿਲਾਂ, ਇਹ ਮਹੀਨਾ ਇੱਕ ਮਹੀਨਾ ਜਾਂ ਸਵਾ ਮਹੀਨਾ ਰਹਿੰਦੇ, ਇਹ ਡਾਈਟ ਪਲੇਨ ਆ ਜਿਹੜਾ ਆਪਾਂ ਪਸ਼ੂ ਨੂੰ ਦਿੰਦੇ ਆਗੇ। ਤੇ ਇਹਦੇ ਨਾਲ ਜੀ ਪਸ਼ੂ ਜਿਹੜਾ ਵਧੀਆ ਸਹੀ ਜਿਹੜਾ ਤਿਆਰ ਹੋ ਜਾਂਦਾ ਹੈਗਾ। ਤੇ ਹੁਣ ਇਹ ਲੇਟੀ ਜਿਵੇਂ ਲੱਗੀ ਆ ਭਿਉਣ, ਤੇ ਇਹ ਆਪਾਂ ਭਿਉਣੇ ਹੈਗੇ। ਤੇ ਮੈਂ ਸੋਚਿਆ ਵੀ ਚੱਲ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰ ਲੈਂਦੇ ਹੈਗੇ, ਤੇ ਬਹੁਤ ਜਿਹੜੇ ਭੈਣ ਭਰਾਵਾਂ ਨੂੰ ਉਹਨਾਂ ਨੂੰ ਬਹੁਤ ਫਾਇਦਾ ਹੋਊਗਾ। ਜੇ ਤੁਸੀਂ ਜਿਹੜੀ ਇਹ ਆਪਾਂ ਫੀਡ ਪਾਈ ਹੋਈ, ਇਹ 'ਚ ਸਾਰੀਆਂ ਖਲਾਂ ਨੇ ਜਿਹੜੀਆਂ, ਜਿਹੜਾ ਹੋਰ ਬਹੁਤ ਜ਼ਿਆਦਾ ਸਮਾਨ ਹੈ ਇਹਦੇ ਵਿੱਚ ਪਿਆ ਹੋਇਆ ਹੈਗਾ ਅਤੇ ਜਿਹੜੀ ਵਧੀਆ ਹਾਜ਼ਮ ਆ ਗਈ ਪਸ਼ੂ ਨੂੰ, ਵਧੀਆ ਹਾਜ਼ਮ ਆਉਂਦੀ ਹੈਗੀ। ਅਤੇ ਜਿਹੜੀ ਪਾਉਂਦੇ ਆਪਾਂ ਖੁਰਾਕ ਪਾਉਂਦੇ ਆ, ਇਹਦੇ ਨਾਲ ਵਧੀਆ ਜੀ ਇੱਕ ਮਹੀਨੇ 'ਚ ਵਧੀਆ ਝੋਟੀ ਤਿਆਰ ਹੋ ਜਾਂਦੀ ਆ। ਚਲੋ ਜੀ, ਠੀਕ ਆ ਜੀ, ਹੁਣ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਤੀ ਅਤੇ ਚਲੋ ਠੀਕ ਆ ਜੀ, ਸਾਡੀ ਵੀਡੀਓ ਕਿਹੋ ਜਿਹੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਹੁਣ ਆਪਾਂ ਕਰਦੇ ਹਾਂ ਵੀਡੀਓ the and ਅਤੇ ਮਿਲਦੇ ਹਾਂ ਕਿਸੇ ਨਿਊ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।